Tehran, Iran ਦੇ ਪੁਰਾਤਨ ਅਤੇ ਆਧੁਨਿਕਤਾ ਦੇ ਵਿਚਕਾਰ ਸੰਗਮ ਕਰਦੀ ਰਾਜਧਾਨੀ, ਜਿੱਥੇ ਪੁਰਾਣੇ ਬਾਜ਼ਾਰਾਂ ਦੀਆਂ ਗਲੀਆਂ ਵਿੱਚੋਂ ਲੰਘਦੀਆਂ ਆਧੁਨਿਕ ਸੜਕਾਂ, ਉੱਚੀਆਂ ਇਮਾਰਤਾਂ ਅਤੇ ਅਲਬੋਰਜ਼ ਪਹਾੜਾਂ ਦੀਆਂ ਧੁੰਦਲੀਆਂ ਚੋਟੀਆਂ ਇੱਕ ਅਨੋਖਾ ਅਤੇ ਵਿਸ਼ਾਲ ਨਜ਼ਾਰਾ ਪੇਸ਼ ਕਰਦੀਆਂ ਹਨ। ਇਸ ਵੱਡੇ, ਕਈ ਵਾਰ ਸਖਤ ਸ਼ਹਿਰ ਦੇ ਦਿਲ ਵਿੱਚ, ਹਦਾਇਤ ਐਵੇਨਿਊ ਅਤੇ ਟੋਨਕਾਬੋਨ ਐਵੇਨਿਊ ਦੇ ਸੰਗਮ ਤੇ, Iran ਹਸਪਤਾਲ ਦੇ ਬਿਲਕੁਲ ਸਾਹਮਣੇ ਇੱਕ ਅਜਿਹੀ ਇਮਾਰਤ ਖੜ੍ਹੀ ਹੈ ਜੋ ਹਜ਼ਾਰਾਂ ਮੀਲ ਦੂਰ ਤੋਂ ਆਏ ਇੱਕ ਵਿਸ਼ਵਾਸ ਦਾ ਪ੍ਰਤੀਕ ਹੈ। Tehran ਦਾ ਇਤਿਹਾਸਕ ਗੁਰਦੁਆਰਾ ਸਾਹਿਬ, ਜਿਸ ਨੂੰ ਸਥਾਨਕ ਤੌਰ ਤੇ Masjid-e-Hindan, ਭਾਵ ਭਾਰਤੀਆਂ ਦੀ ਮਸਜਿਦ ਵੀ ਕਿਹਾ ਜਾਂਦਾ ਹੈ। ਲਾਲ ਇੱਟਾਂ ਨਾਲ ਬਣੀ ਇਸ ਦੀ ਸਾਦੀ ਪਰ ਸ਼ਾਨਦਾਰ ਬਣਤਰ, ਇੱਕ ਉੱਚੇ ਥੜ੍ਹੇ ਤੇ ਸੁਸ਼ੋਭਿਤ, ਜਿਸ ਦੇ ਕੇਂਦਰ ਦੇ ਵਿੱਚ ਅੱਠ ਭੁਜੀ ਗੁੰਬਦ ਵਾਲਾ ਪਵਿੱਤਰ ਅਸਥਾਨ ਹੈ। ਤਿੰਨ ਮੰਜ਼ਿਲਾ ਇਮਾਰਤ। ਇਹ ਗੁਰਦੁਆਰਾ ਭਾਈ ਗੰਗਾ ਸਿੰਘ ਸਭਾ ਦੁਆਰਾ 1941 ਵਿੱਚ ਸਥਾਪਿਤ ਕੀਤਾ ਗਿਆ। ਉਦੋਂ ਤੋਂ Iran ਦੀ ਛੋਟੀ ਜਿਹੀ ਸਿੱਖ ਕੌਮ ਲਈ ਇਹ ਰੂਹਾਨੀ ਪਨਾਹਗਾਹ ਹੈ। ਇਸ ਸ਼ਹਿਰ ਦੇ ਸ਼ੋਰ ਸ਼ਰਾਬੇ ਦੇ ਵਿਚਕਾਰ ਇੱਕ ਸ਼ਾਂਤ ਟਾਪੂ ਵਾਂਗ ਹੈ, ਜਿੱਥੇ ਹਰ ਸਵੇਰ ਅਤੇ ਸ਼ਾਮ ਨਾਮ ਸਿਮਰਨ ਦੀਆਂ ਗੂੰਜਾਂ ਅਤੇ ਹਰ ਸ਼ੁੱਕਰਵਾਰ ਅਖੰਡ ਪਾਠ ਸਾਹਿਬ ਤੋਂ ਬਾਅਦ ਗੁਰੂ ਦਾ ਲੰਗਰ ਵਰਤਾਇਆ ਜਾਂਦਾ ਹੈ। ਅੱਜ ਐਸੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਅਜੀਬ ਜਿਹੀ ਚੁੱਪ ਪਸਰੀ ਸੀ। ਸੂਰਜ ਹੌਲੀ-ਹੌਲੀ ਅਸਮਾਨ ਵਿੱਚ ਉੱਪਰ ਚੜ੍ਹ ਰਿਹਾ ਸੀ ਅਤੇ ਉਸ ਦੀਆਂ ਸੁਨਹਿਰੀ ਕਿਰਨਾਂ ਗੁਰਦੁਆਰੇ ਦੇ ਸੁਨਹਿਰੀ ਗੁੰਬਦ ਨੂੰ ਚਮਕਾ ਰਹੀਆਂ ਸਨ, ਪਰ ਸੰਗਤ ਦੀਆਂ ਨਜ਼ਰਾਂ ਵਿੱਚ ਡਰ ਅਤੇ ਅਚੰਭਾ ਸਾਫ਼ ਦਿਖ ਰਿਹਾ ਸੀ। ਗੁਰਦੁਆਰੇ ਦੇ ਬਾਹਰੋਂ ਕਾਲੀਆਂ ਗੱਡੀਆਂ ਦਾ ਇੱਕ ਲੰਬਾ ਕਾਫਲਾ ਆਇਆ। ਸ਼ੁੱਕਰਵਾਰ ਵਾਲੇ ਦਿਨ ਗੁਰਦੁਆਰੇ ਦੇ ਸਾਹਮਣੇ ਇਸ ਤਰ੍ਹਾਂ ਕਾਫਲਾ ਆਉਣਾ ਕੋਈ ਆਮ ਗੱਲ ਨਹੀਂ ਸੀ। ਸਖਤ ਵਰਦੀਧਾਰੀ ਫੌਜ ਸਿਪਾਹੀ ਹਰ ਪਾਸੇ ਤਾਇਨਾਤ ਹੋ ਗਏ। ਉਹਨਾਂ ਦੀ ਮੌਜੂਦਗੀ ਨੇ ਵਾਤਾਵਰਣ ਵਿੱਚ ਇੱਕ ਅਣਦਿਸੀ ਤਣਾਅ ਪੈਦਾ ਕੀਤਾ। ਕਾਫਲੇ ਵਿੱਚੋਂ ਇੱਕ ਲੰਬਾ, ਮਜ਼ਬੂਤ ਕੱਦ ਕਾਠੀ ਵਾਲਾ ਵਿਅਕਤੀ ਬਾਹਰ ਆਇਆ। ਉਸ ਦੇ ਚਿਹਰੇ ਤੇ ਬਹੁਤ ਗੰਭੀਰਤਾ ਸੀ ਅਤੇ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ, ਜਿਸ ਵਿੱਚ ਤਜਰਬੇ ਅਤੇ ਕਠੋਰਤਾ ਦੀ ਮੋਹਰ ਲੱਗੀ ਸੀ। ਇਹ ਸੀ ਈਰਾਨੀ ਫੌਜ ਦਾ ਇੱਕ ਵੱਡਾ ਕਮਾਂਡਰ। ਉਸ ਦਾ ਨਾਮ ਪੂਰੇ Iran ਵਿੱਚ ਗੂੰਜਦਾ ਸੀ ਅਤੇ ਉਸ ਦੀ ਸਖਤ ਲੀਡਰਸ਼ਿਪ ਲਈ ਉਸ ਨੂੰ ਜਾਣਿਆ ਜਾਂਦਾ ਸੀ। ਸੰਗਤ ਅਤੇ ਸੇਵਾਦਾਰ ਚਿੰਤਤ ਨਜ਼ਰਾਂ ਨਾਲ ਉਸ ਨੂੰ ਦੇਖ ਰਹੇ ਸਨ। ਉਹਨਾਂ ਦੇ ਮਨ ਵਿੱਚ ਅਣਗਿਣਤ ਸਵਾਲ ਸਨ ਕਿ ਆਖਿਰ ਇਹ ਵੱਡਾ ਫੌਜ ਅਧਿਕਾਰੀ ਇੱਕ ਛੋਟੇ ਜਿਹੇ ਸਿੱਖ ਗੁਰਦੁਆਰੇ ਵਿੱਚ ਕਿਉਂ ਆਇਆ ਹੈ। ਉਹਨਾਂ ਨੂੰ ਡਰ ਸੀ ਕਿ ਸ਼ਾਇਦ ਇਹ ਦੌਰਾ ਕਿਸੇ ਸਰਕਾਰੀ ਦਖਲ ਅੰਦਾਜ਼ੀ ਦਾ ਸੰਕੇਤ ਨਾ ਹੋਵੇ, ਜਾਂ ਸ਼ਾਇਦ ਸਿੱਖ ਕੌਮ ਨੂੰ ਕੋਈ ਨਵਾਂ ਫਰਮਾਨ ਜਾਰੀ ਨਾ ਕੀਤਾ ਜਾਵੇ ਜੋ ਉਹਨਾਂ ਦੇ ਲਈ ਮੁਸ਼ਕਲਾਂ ਖੜ੍ਹੀਆਂ ਕਰੇ, ਕਿਉਂਕਿ Iran ਦੇ ਵਿੱਚ ਸਿੱਖਾਂ ਲਈ ਜੀਣਾ ਕੋਈ ਪਹਿਲਾਂ ਹੀ ਖਾਸ ਸੌਖਾ ਨਹੀਂ ਹੈ। ਜਨਰਲ ਨੇ ਦਰਬਾਰ ਸਾਹਿਬ ਵਿੱਚ ਪ੍ਰਵੇਸ਼ ਕੀਤਾ। ਉਸਨੇ ਆਪਣੇ ਸਿਰ ਤੇ ਇੱਕ ਸਾਦਾ ਰੁਮਾਲ ਬੰਨ੍ਹਿਆ, ਜੋ ਸਿੱਖ ਰਵਾਇਤ ਦਾ ਇੱਕ ਅਟੁੱਟ ਅੰਗ ਸੀ। ਉਸਨੇ ਬਹੁਤ ਧੀਰਜ ਨਾਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਆਪਣਾ ਸਿਰ ਝੁਕਾਇਆ, ਪਰ ਮੱਥਾ ਨਹੀਂ ਟੇਕਿਆ। ਇਹ ਉਸਦੇ ਆਪਣੇ ਧਰਮ ਪ੍ਰਤੀ ਸਤਿਕਾਰ ਅਤੇ ਦੂਸਰੇ ਧਰਮ ਦਾ ਆਦਰ ਦਰਸਾਉਂਦਾ ਸੀ। ਉਹ ਕੁਝ ਪਲ ਸ਼ਾਂਤੀ ਨਾਲ ਬੈਠ ਕੇ ਕੀਰਤਨ ਸੁਣਦਾ ਰਿਹਾ। ਉਸ ਦੀਆਂ ਅੱਖਾਂ ਵਿੱਚ ਇੱਕ ਡੂੰਘਾ ਭਾਵ ਸੀ, ਜਿਸ ਨੂੰ ਕੋਈ ਪੜ੍ਹ ਨਹੀਂ ਸਕਦਾ ਸੀ। ਉਸ ਦਾ ਚਿਹਰਾ ਬਹੁਤ ਗੰਭੀਰ ਸੀ ਅਤੇ ਇਸ ਗੰਭੀਰਤਾ ਨੇ ਸਾਰੀ ਸੰਗਤ ਵਿੱਚ ਡਰ ਵਧਾ ਦਿੱਤਾ। ਕੀਰਤਨ ਦੀ ਸਮਾਪਤੀ ਤੋਂ ਬਾਅਦ ਭਾਈ ਜਸਵਿੰਦਰ ਸਿੰਘ, ਜੋ Tehran ਦੇ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਸਨ, ਉਹਨਾਂ ਨੇ ਜਨਰਲ ਨੂੰ ਲੰਗਰ ਛਕਣ ਦੀ ਬੇਨਤੀ ਕੀਤੀ। ਜਨਰਲ ਨੇ ਸਹਿਮਤੀ ਦਿੱਤੀ। ਲੰਗਰ ਹਾਲ ਦੇ ਵਿੱਚ ਉਹ ਇੱਕ ਆਮ ਸੰਗਤ ਵਾਂਗ ਪਲਾਥੀ ਮਾਰ ਕੇ ਬੈਠ ਗਿਆ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਸਾਰਿਆਂ ਨੂੰ ਉਮੀਦ ਸੀ ਕਿ ਜਨਰਲ ਇੱਥੇ ਬੈਠਣ ਵਾਸਤੇ ਕੋਈ ਕੁਰਸੀ ਜਾਂ ਕੋਈ ਮੇਜ਼ ਮੰਗਾਵੇਗਾ, ਲੇਕਿਨ ਇਸ ਤਰ੍ਹਾਂ ਵੱਡੇ ਫੌਜੀ ਅਧਿਕਾਰੀ ਦੀ ਇਸ ਸਾਦਗੀ ਨੂੰ ਦੇਖ ਕੇ ਸਾਰੇ ਦੰਗ ਸਨ। ਉਸਨੇ ਸਾਦੀ ਦਾਲ, ਪ੍ਰਸ਼ਾਦਾ ਅਤੇ ਸਬਜ਼ੀ ਦਾ ਲੰਗਰ ਬਹੁਤ ਹੀ ਧਿਆਨ ਅਤੇ ਸਕੂਨ ਨਾਲ ਛਕਿਆ, ਜਿਵੇਂ ਹਰ ਲੰਗਰ ਦੇ ਨਿਵਾਲੇ ਵਿੱਚ ਇੱਕ ਡੂੰਘੀ ਯਾਦ ਲੁਕੀ ਹੋਵੇ। ਉਸ ਦੇ ਚਿਹਰੇ ਤੇ ਅਜੀਬ ਜਿਹੀ ਸ਼ਾਂਤੀ ਆ ਗਈ, ਜੋ ਸੇਵਾਦਾਰਾਂ ਨੇ ਉਸ ਦੇ ਚਿਹਰੇ ਤੇ ਪਹਿਲਾਂ ਕਦੇ ਨਹੀਂ ਸੀ ਦੇਖੀ। ਲੰਗਰ ਛਕਣ ਤੋਂ ਬਾਅਦ ਜਨਰਲ ਨੇ ਭਾਈ ਜਸਵਿੰਦਰ ਸਿੰਘ ਨੂੰ ਆਪਣੇ ਕੋਲ ਬੁਲਾਇਆ। ਸੰਗਤਾਂ ਦੀਆਂ ਨਜ਼ਰਾਂ ਫਿਰ ਜਨਰਲ ਤੇ ਟਿਕੀਆਂ। ਉਹਨਾਂ ਦੇ ਦਿਲ ਜ਼ੋਰ-ਜ਼ੋਰ ਨਾਲ ਧੜਕ ਰਹੇ ਸਨ, ਕਿਉਂਕਿ ਹਰ ਕਿਸੇ ਨੂੰ ਲੱਗ ਰਿਹਾ ਸੀ ਕਿ ਹੁਣ ਕੋਈ ਵੱਡਾ ਫੈਸਲਾ ਸੁਣਾਇਆ ਜਾਵੇਗਾ। ਜਨਰਲ ਨੇ ਭਾਈ ਜਸਵਿੰਦਰ ਸਿੰਘ ਦੀਆਂ ਅੱਖਾਂ ਵਿੱਚ ਦੇਖਿਆ। ਉਸ ਦੀ ਆਵਾਜ਼, ਜੋ ਆਮ ਤੌਰ ਤੇ ਜੰਗ ਦੇ ਮੈਦਾਨ ਵਰਗੀ ਤਿੱਖੀ ਹੁੰਦੀ ਸੀ, ਅਚਾਨਕ ਬੋਲ ਉੱਠਿਆ। ਅਜਿਹਾ ਫੈਸਲਾ ਸੁਣਾ ਦਿੱਤਾ, ਅਜਿਹੇ ਬੋਲ ਮੂੰਹੋਂ ਕੱਢ ਦਿੱਤੇ, ਸਾਰਿਆਂ ਦੇ ਸਾਰੇ ਹੈਰਾਨ ਰਹਿ ਗਏ। ਕੱਲੇ ਕੱਲੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਆਸ-ਪਾਸ ਖੜੇ ਸੇਵਾਦਾਰ, ਜੋ ਕਿ ਇੰਤਜ਼ਾਰ ਕਰ ਰਹੇ ਸਨ ਕਿ ਆਖਿਰਕਾਰ ਜਨਰਲ ਸਾਹਿਬ ਕੀ ਬੋਲ ਦੇਣਗੇ, ਅਜਿਹਾ ਸੁਣ ਕੇ ਸਾਰਿਆਂ ਦੇ ਹੋਸ਼ ਉੱਡ ਗਏ। ਆਖਿਰਕਾਰ ਜਨਰਲ ਸਾਹਿਬ ਨੇ ਅਜਿਹਾ ਕੀ ਕਹਿ ਦਿੱਤਾ? ਕੌਣ ਸੀ ਇਹ ਜਨਰਲ ਇੱਥੇ Iran ਦੇ ਗੁਰੂ ਘਰ ਦੇ ਵਿੱਚ, ਜਿੱਥੇ ਸ਼ਾਇਦ ਕੋਈ ਕੋਈ ਈਰਾਨੀ ਇਸ ਜਗ੍ਹਾ ਨੂੰ ਜਾਣਦਾ ਹੋਵੇਗਾ, ਜਿੱਥੋਂ ਦਾ ਨਾਮ ਵੀ ਕਿਸੇ ਨੂੰ ਸ਼ਾਇਦ ਨਹੀਂ ਪਤਾ ਵੀ ਸਿੱਖ ਕੌਮ ਨਾਮ ਦੀ ਕੋਈ ਦੁਨੀਆ ਦੇ ਵਿੱਚ ਕੌਮ ਹੈ। ਅਚਾਨਕ ਇੱਥੇ ਕਿਉਂ ਆਇਆ? ਅਚਾਨਕ ਇੱਥੇ ਕਿਉਂ ਆਇਆ? ਕੀ ਲੈਣ ਆਇਆ ਸੀ ਅਤੇ ਅਜਿਹਾ ਕਿਹੜਾ ਹੁਕਮ ਸੁਣਾ ਦਿੱਤਾ ਉਸਨੇ? ਜਾਣਨ ਦੇ ਲਈ ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਹਾਂਜੀ ਸਾਧ ਸੰਗਤ ਜੀ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਸਾਧ ਸੰਗਤ ਜੀ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਦਰਅਸਲ ਤਕਰੀਬਨ 50 ਸਾਲ ਪਹਿਲਾਂ ਇੱਕ ਅਹਿਮਦ ਨਾਮ ਦਾ ਛੋਟਾ ਜਿਹਾ ਪਤਲਾ ਜਿਹਾ ਬੱਚਾ ਸੀ। ਉਸ ਦਾ ਪਿੰਡ ਇਰਾਕੀ ਸਰਹੱਦ ਦੇ ਨੇੜੇ ਸੀ, ਜਿੱਥੇ ਗਰੀਬੀ, ਬਿਮਾਰੀ ਅਤੇ ਅਨਪੜ੍ਹਤਾ ਦਾ ਰਾਜ ਸੀ। ਅਹਿਮਦ ਦਾ ਪਰਿਵਾਰ ਬਹੁਤ ਗਰੀਬ ਸੀ। ਉਸ ਦਾ ਪਿਤਾ ਇੱਕ ਛੋਟਾ ਕਿਸਾਨ ਸੀ, ਪਰ ਉਹਨਾਂ ਦੀ ਜ਼ਮੀਨ ਵਾਰ-ਵਾਰ ਸੁੱਕੇ ਅਤੇ ਹੜ੍ਹਾਂ ਦਾ ਸ਼ਿਕਾਰ ਹੁੰਦੀ। ਅਹਿਮਦ ਦੀ ਮਾਂ ਬੀਬੀ ਆਇਸ਼ਾ ਬਹੁਤ ਧਾਰਮਿਕ ਔਰਤ ਸੀ, ਜੋ ਹਰ ਮੁਸ਼ਕਲਾਂ ਦੇ ਵਿੱਚ ਅੱਲਾ ਤੇ ਭਰੋਸਾ ਰੱਖਦੀ, ਪਰ ਬਿਮਾਰੀਆਂ ਨੇ ਉਸ ਨੂੰ ਵੀ ਘੇਰ ਲਿਆ ਅਤੇ ਪਰਿਵਾਰ ਕੋਲ ਇਲਾਜ ਲਈ ਪੈਸੇ ਨਹੀਂ ਸਨ। ਛੋਟਾ ਅਹਿਮਦ ਅਕਸਰ ਭੁੱਖੇ ਪੇਟ ਸੌਂਦਾ ਅਤੇ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਖਾਲੀਪਨ ਹੁੰਦਾ, ਪਰ ਨਾਲ ਹੀ ਕੁਝ ਕਰ ਗੁਜ਼ਰਨ ਦੀ ਇੱਕ ਅਣਦਿਸੀ ਲਾਲਸਾ ਵੀ ਹੁੰਦੀ। ਇੱਕ ਸਾਲ ਪਿੰਡ ਦੇ ਵਿੱਚ ਇੱਕ ਭਿਆਨਕ ਸੋਕਾ ਪਿਆ। ਫਸਲਾਂ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀਆਂ ਸਨ। ਲੋਕ ਭੁੱਖਮਰੀ ਦਾ ਸ਼ਿਕਾਰ ਹੋ ਰਹੇ ਸਨ। ਅਹਿਮਦ ਦਾ ਪਰਿਵਾਰ ਵੀ ਇਸ ਦਾ ਸ਼ਿਕਾਰ ਹੋਇਆ। ਉਸ ਦੀ ਮਾਂ ਬਿਮਾਰੀ ਨਾਲ ਲੜ ਰਹੀ ਸੀ ਅਤੇ ਪਿਤਾ ਨਿਰਾਸ਼ ਹੋ ਕੇ ਬਿਸਤਰੇ ਤੇ ਪਏ ਸਨ। ਅਹਿਮਦ ਭੁੱਖ ਨਾਲ ਵਿਆਕੁਲ ਕੁਝ ਖਾਣ ਦੀ ਤਲਾਸ਼ ਵਿੱਚ ਪਿੰਡ ਦੇ ਬਾਹਰ ਵੱਲ ਨਿਕਲਿਆ। ਉਹ ਇੱਕ ਪੁਰਾਣੇ ਵਪਾਰਕ ਮਾਰਗ ਤੇ ਪਹੁੰਚਿਆ, ਜਿੱਥੇ ਕਈ ਵਪਾਰੀ Iran ਦੇ ਇੱਕ ਹਿੱਸੇ ਤੋਂ ਦੂਜੇ ਹਿੱਸੇ ਵੱਲ ਜਾ ਰਹੇ ਸਨ। ਉਸਨੇ ਦੂਰੋਂ ਇੱਕ ਛੋਟੇ ਜਿਹੇ ਡੇਰੇ ਨੂੰ ਦੇਖਿਆ, ਜਿੱਥੇ ਤਾਜ਼ਾ ਪੱਕੇ ਭੋਜਨ ਦੀ ਸਵਾਦ ਖੁਸ਼ਬੂ ਆ ਰਹੀ ਸੀ। ਇਹ ਇੱਕ ਸਿੱਖ ਵਪਾਰੀਆਂ ਦਾ ਛੋਟਾ ਜਿਹਾ ਟਿਕਾਣਾ ਸੀ, ਜੋ ਅਕਸਰ ਇਸ ਮਾਰਗ ਤੇ ਯਾਤਰਾ ਕਰਦੇ ਸਨ ਅਤੇ ਆਪਣੇ ਸਿਧਾਂਤਾਂ ਅਨੁਸਾਰ ਲੰਗਰ ਵਰਤਾਉਂਦੇ ਸਨ। ਜਦੋਂ ਅਹਿਮਦ ਡੇਰੇ ਦੇ ਨੇੜੇ ਪਹੁੰਚਿਆ ਤਾਂ ਉਸਨੇ ਇੱਕ ਬਜ਼ੁਰਗ ਸਿੱਖ ਨੂੰ ਦੇਖਿਆ, ਜਿਸ ਦੀ ਚਿੱਟੀ ਲੰਬੀ ਦਾੜ੍ਹੀ ਸੀ ਅਤੇ ਉਸ ਦੇ ਚਿਹਰੇ ਤੇ ਅਜੀਬ ਜਿਹੀ ਸ਼ਾਂਤੀ ਅਤੇ ਰੌਣਕ ਸੀ। ਉਹ ਇੱਕ ਛੋਟੇ ਜਿਹੇ ਤੰਬੂ ਵਿੱਚ ਬਿਠਾ ਕੇ ਕੁਝ ਪਕਾ ਰਿਹਾ ਸੀ। ਅਹਿਮਦ ਨੇ ਕਦੇ ਅਜਿਹੀ ਖੁਸ਼ਬੂ ਨਹੀਂ ਸੁੰਘੀ। ਉਹ ਝਿਜਕਦਾ ਹੋਇਆ ਅੰਦਰ ਦਾਖਲ ਹੋਇਆ। ਬਜ਼ੁਰਗ ਸਿੱਖ ਨੇ ਉਸ ਨੂੰ ਦੇਖਿਆ ਅਤੇ ਉਸ ਦੇ ਚਿਹਰੇ ਤੇ ਮੁਸਕਾਨ ਆ ਗਈ। ਇਹ ਸਨ ਬਾਬਾ ਫਤਿਹ ਸਿੰਘ, ਇੱਕ ਨਿਮਰ ਅਤੇ ਦਿਆਲੂ ਵਪਾਰੀ, ਜੋ ਆਪਣੀ ਸਿੱਖੀ ਸਿਧਾਂਤਾਂ ਤੇ ਪੂਰੀ ਤਰ੍ਹਾਂ ਚੱਲਦਾ ਸੀ ਅਤੇ ਸੇਵਾ ਨੂੰ ਆਪਣਾ ਫਰਜ਼ ਸਮਝਦਾ ਸੀ। "ਆਓ ਬੱਚੇ, ਅੰਦਰ ਆਓ," ਬਾਬਾ ਫਤਿਹ ਸਿੰਘ ਨੇ ਨਿੱਘੀ ਆਵਾਜ਼ ਵਿੱਚ ਈਰਾਨੀ ਭਾਸ਼ਾ 'ਚ ਕਿਹਾ। ਅੱਗੇ ਕਿਹਾ, "ਕੀ ਤੂੰ ਭੁੱਖਾ ਹੈ?" ਅਹਿਮਦ ਦੇ ਹੱਥ ਆਪਣੇ ਆਪ ਜੁੜ ਗਏ ਅਤੇ ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿ ਤੁਰੇ। ਉਸ ਨੇ ਸਿਰ ਹਿਲਾ ਕੇ ਹਾਂ ਕਰ ਦਿੱਤੀ। ਬਾਬਾ ਫਤਿਹ ਸਿੰਘ ਨੇ ਉਸ ਨੂੰ ਇੱਕ ਪੱਤਲ ਤੇ ਗਰਮ ਰੋਟੀ ਅਤੇ ਦਾਲ ਦਿੱਤੀ। ਅਹਿਮਦ ਨੇ ਕਦੇ ਅਜਿਹਾ ਭੋਜਨ ਨਹੀਂ ਖਾਧਾ ਸੀ। ਉਸ ਨੇ ਜਦੋਂ ਪਹਿਲਾ ਨਿਵਾਲਾ ਲਿਆ ਨਾ, ਤਾਂ ਉਸ ਨੂੰ ਲੱਗਿਆ ਜਿਵੇਂ ਸਾਰੀ ਦੁਨੀਆ ਦੀ ਭੁੱਖ ਉਸ ਦੇ ਪੇਟ ਵਿੱਚੋਂ ਨਿਕਲ ਗਈ ਹੋਵੇ। ਬਾਬਾ ਫਤਿਹ ਸਿੰਘ ਉਸ ਦੇ ਕੋਲ ਬੈਠ ਕੇ ਉਸ ਨੂੰ ਬਹੁਤ ਪਿਆਰ ਨਾਲ ਦੇਖ ਰਹੇ ਸਨ ਅਤੇ ਉਸ ਨੂੰ ਪਾਣੀ ਪੀਣ ਲਈ ਦਿੱਤਾ। ਉਸ ਦਿਨ ਤੋਂ ਬਾਅਦ ਅਹਿਮਦ ਲਗਭਗ ਰੋਜ਼ਾਨਾ ਬਾਬਾ ਫਤਿਹ ਸਿੰਘ ਦੇ ਡੇਰੇ ਆਉਣ ਲੱਗਾ। ਬਾਬਾ ਜੀ ਉਸ ਨੂੰ ਭੋਜਨ ਦੇਣ ਦੇ ਨਾਲ-ਨਾਲ ਉਸ ਨੂੰ ਜ਼ਿੰਦਗੀ ਦੇ ਸਬਕ ਵੀ ਸਿਖਾਉਂਦੇ। ਉਹ ਉਸ ਨੂੰ ਸੇਵਾ, ਨਿਮਰਤਾ ਅਤੇ ਦੂਜਿਆਂ ਦੀ ਮਦਦ ਕਰਨ ਬਾਰੇ ਦੱਸਦੇ। "ਬੱਚੇ, ਇਨਸਾਨੀਅਤ ਤੋਂ ਵੱਡਾ ਕੋਈ ਧਰਮ ਨਹੀਂ ਹੁੰਦਾ," ਬਾਬਾ ਫਤਿਹ ਸਿੰਘ ਕਹਿੰਦੇ ਸਨ, "ਅਤੇ ਹਰ ਜੀਵ ਵਿੱਚ ਰੱਬ ਵਸਦਾ ਹੈ। ਸਭ ਦੀ ਸੇਵਾ ਕਰਿਆ ਕਰ, ਕਿਸੇ ਨਾਲ ਭੇਦਭਾਵ ਨਾ ਕਰੀਂ।" ਉਸ ਨੂੰ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਬਾਰੇ ਦੱਸਦੇ ਕਿ ਕਿਵੇਂ ਉਹਨਾਂ ਨੇ ਤੇਰਾ ਭਾਣਾ ਮਿੱਠਾ ਲਾਗੇ ਦਾ ਸੰਦੇਸ਼ ਦਿੱਤਾ, ਭਾਵੇਂ ਕਿੰਨੇ ਵੀ ਦੁੱਖ ਕਿਉਂ ਨਾ ਆਉਣ, ਰੱਬ ਦੀ ਰਜ਼ਾ ਵਿੱਚ ਰਹਿਣਾ ਹੈ। ਉਹ ਅਹਿਮਦ ਨੂੰ ਪੰਜਾਬੀ ਦੇ ਕੁਝ ਸ਼ਬਦ ਵੀ ਸਿਖਾਉਂਦੇ ਅਤੇ ਉਸ ਨੂੰ ਆਪਣੀ ਮਿਹਨਤ ਤੇ ਭਰੋਸਾ ਰੱਖਣ ਲਈ ਪ੍ਰੇਰਿਤ ਕਰਦੇ। ਬਾਬਾ ਫਤਿਹ ਸਿੰਘ ਨੇ ਅਹਿਮਦ ਦੀ ਮਾਂ ਦੀ ਬਿਮਾਰੀ ਬਾਰੇ ਸੁਣਿਆ।
ਅਤੇ ਉਸਨੇ ਉਸ ਨੂੰ ਕੁਝ ਦੁਰਲੱਭ ਜੜੀ ਬੂਟੀਆਂ ਅਤੇ ਆਪਣੇ ਨਾਲ ਲਿਆਂਦੀਆਂ ਦਵਾਈਆਂ ਦਿੱਤੀਆਂ। ਉਹਨਾਂ ਦੇ ਇਲਾਜ ਅਤੇ ਬਾਬਾ ਜੀ ਦੀਆਂ ਅਸੀਸਾਂ ਨਾਲ ਅਹਿਮਦ ਦੀ ਮਾਂ ਦੀ ਸਿਹਤ ਵਿੱਚ ਹੈਰਾਨੀਜਨਕ ਸੁਧਾਰ ਹੋਇਆ। ਅਹਿਮਦ ਦੇ ਪਰਿਵਾਰ ਨੇ ਪਹਿਲੀ ਵਾਰ ਆਪਣੇ ਜੀਵਨ ਵਿੱਚ ਉਮੀਦ ਦੀ ਕਿਰਨ ਦੇਖੀ ਸੀ। ਉਹਨਾਂ ਨੇ ਬਾਬਾ ਫਤਿਹ ਸਿੰਘ ਨੂੰ ਆਪਣੇ ਰਹਿਬਰ ਵਾਂਗ ਸਤਿਕਾਰਿਆ ਅਤੇ ਉਹਨਾਂ ਦਾ ਧੰਨਵਾਦ ਕੀਤਾ। ਬਾਬਾ ਫਤਿਹ ਸਿੰਘ ਨੇ ਅਹਿਮਦ ਨੂੰ ਪੜ੍ਹਾਈ ਕਰਨ ਲਈ ਵੀ ਪ੍ਰੇਰਿਤ ਕੀਤਾ। ਉਹਨਾਂ ਨੇ ਉਸਦੇ ਪਿੰਡ ਦੇ ਨੇੜੇ ਇੱਕ ਛੋਟੇ ਜਿਹੇ ਸਕੂਲ ਵਿੱਚ ਉਸ ਦਾ ਦਾਖਲਾ ਕਰਾਉਣ ਵਿੱਚ ਮਦਦ ਕੀਤੀ। ਬਾਬਾ ਜੀ ਹਮੇਸ਼ਾ ਕਹਿੰਦੇ ਸਨ, ਪੜ੍ਹਾਈ ਉਹ ਰੋਸ਼ਨੀ ਹੈ ਜੋ ਹਨੇਰੇ ਦੇ ਵਿੱਚ ਰਾਹ ਦਿਖਾਉਂਦੀ ਹੈ। ਗਿਆਨ ਹੀ ਤੇਰੀ ਸਭ ਤੋਂ ਵੱਡੀ ਦੌਲਤ ਹੈ। ਅਹਿਮਦ ਨੇ ਬਾਬਾ ਫਤਿਹ ਸਿੰਘ ਤੋਂ ਸਿਰਫ ਭੋਜਨ ਅਤੇ ਆਸਰਾ ਨਹੀਂ ਲਿਆ, ਸਗੋਂ ਉਸਨੇ ਜ਼ਿੰਦਗੀ ਜਿਉਣ ਦਾ ਅਸਲੀ ਮਕਸਦ ਸਿੱਖਿਆ। ਉਸ ਦੇ ਅੰਦਰ ਇੱਕ ਨਵੀਂ ਊਰਜਾ ਅਤੇ ਦ੍ਰਿੜਤਾ ਪੈਦਾ ਹੋਈ। ਕਈ ਸਾਲਾਂ ਤੱਕ ਬਾਬਾ ਫਤਿਹ ਸਿੰਘ ਜਦੋਂ ਵੀ ਉਸ ਰਸਤੇ ਤੋਂ ਲੰਘਦੇ, ਉੱਥੇ ਤੰਬੂ ਗੱਡਦੇ, ਤਾਂ ਅਹਿਮਦ ਨੂੰ ਮਿਲਦੇ ਰਹਿੰਦੇ ਸਨ। ਉਹਨਾਂ ਨੇ ਅਹਿਮਦ ਨੂੰ Tehran ਦੇ ਇੱਕ ਵੱਡੇ ਗੁਰਦੁਆਰਾ ਸਾਹਿਬ ਬਾਰੇ ਦੱਸਿਆ, ਜਿੱਥੇ ਹਰ ਰੋਜ਼ ਬਿਨਾਂ ਕਿਸੇ ਭੇਦਭਾਵ ਦੇ ਲੰਗਰ ਚੱਲਦਾ ਹੈ, ਅਤੇ ਕਿਹਾ, ਇਹ ਸਿੱਖਾਂ ਦਾ ਇੱਕ ਮਹਾਨ ਕੇਂਦਰ ਹੈ। ਉਹਨਾਂ ਨੇ ਅਹਿਮਦ ਨੂੰ ਫੌਜ ਵਿੱਚ ਸ਼ਾਮਿਲ ਹੋਣ ਲਈ ਕਿਹਾ ਅਤੇ ਕਿਹਾ ਵੀ ਤੇਰੀ ਸੇਵਾ ਦਾ ਅਸਲੀ ਮੈਦਾਨ ਦੇਸ਼ ਅਤੇ ਕੌਮ ਦੀ ਸੁਰੱਖਿਆ ਹੈ। ਇੱਕ ਦਿਨ ਬਾਬਾ ਫਤਿਹ ਸਿੰਘ ਨੇ ਉਸ ਨੂੰ ਅਸੀਸ ਦਿੱਤੀ ਅਤੇ ਕਿਹਾ ਕਿ ਹੁਣ ਸਮਾਂ ਆ ਗਿਆ ਹੈ ਕਿ ਉਹ ਆਪਣੀ ਮੰਜ਼ਿਲ ਵੱਲ ਵਧੇ। ਫਿਰ ਉਹ ਆਪਣੇ ਕਾਫਲੇ ਨਾਲ ਅੱਗੇ ਵੱਲ ਚਲੇ ਗਏ। ਅਹਿਮਦ ਨੂੰ ਇੱਕ ਅਜਿਹਾ ਪਾਠ ਸਿਖਾ ਕੇ ਜੋ ਉਸ ਦੀ ਪੂਰੀ ਜ਼ਿੰਦਗੀ ਦਾ ਆਧਾਰ ਬਣ ਗਿਆ। ਅਹਿਮਦ ਨੇ ਆਪਣੀ ਪੜ੍ਹਾਈ ਪੂਰੀ ਕੀਤੀ ਅਤੇ ਬਾਬਾ ਫਤਿਹ ਸਿੰਘ ਦੀ ਪ੍ਰੇਰਣਾ ਨਾਲ ਈਰਾਨੀ ਫੌਜ ਦੇ ਵਿੱਚ ਸ਼ਾਮਲ ਹੋ ਗਿਆ। ਸ਼ੁਰੂ ਦੇ ਵਿੱਚ ਉਸ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਹ ਇੱਕ ਗਰੀਬ ਪਰਿਵਾਰ ਦਾ ਮੁੰਡਾ ਸੀ ਅਤੇ ਫੌਜ ਦੇ ਵਿੱਚ ਕਈ ਅਮੀਰ ਘਰਾਣਿਆਂ ਦੇ ਬੱਚੇ ਹੁੰਦੇ ਹਨ ਜੋ ਉਸ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਨ। ਕਈ ਵਾਰ ਉਸ ਨੂੰ ਨਿਰਾਸ਼ਾ ਹੁੰਦੀ, ਪਰ ਜਦੋਂ ਵੀ ਉਹ ਨਿਰਾਸ਼ ਹੁੰਦਾ ਤਾਂ ਬਾਬਾ ਫਤਿਹ ਸਿੰਘ ਦੇ ਬੋਲ ਯਾਦ ਆਉਂਦੇ, ਬੱਚੇ, ਨਿਮਰਤਾ ਅਤੇ ਸੇਵਾ ਹੀ ਅਸਲੀ ਸ਼ਕਤੀ ਹੈ। ਔਖੇ ਸਮੇਂ ਵਿੱਚ ਵੀ ਆਪਣੇ ਸਿਧਾਂਤਾਂ ਤੇ ਅੜੇ ਰਹੀਂ। ਅਹਿਮਦ ਨੇ ਪੂਰੀ ਲਗਨ ਅਤੇ ਇਮਾਨਦਾਰੀ ਨਾਲ ਕੰਮ ਕੀਤਾ। ਉਸਨੇ ਆਪਣੀ ਬੁੱਧੀ, ਦ੍ਰਿੜਤਾ ਅਤੇ ਮਿਹਨਤ ਨਾਲ ਫੌਜ ਵਿੱਚ ਜਲਦੀ ਹੀ ਤਰੱਕੀਆਂ ਪ੍ਰਾਪਤ ਕੀਤੀਆਂ। ਉਹ ਆਪਣੀ ਡਿਊਟੀ ਪ੍ਰਤੀ ਬਹੁਤ ਇਮਾਨਦਾਰ ਸੀ। ਇੱਕ ਵਾਰ ਜਦੋਂ ਉਸ ਨੂੰ ਸਰਹੱਦੀ ਇਲਾਕੇ ਵਿੱਚ ਤਾਇਨਾਤ ਕੀਤਾ ਗਿਆ, ਤਾਂ ਉਸਨੇ ਇੱਕ ਸਥਾਨਕ ਕਬੀਲੇ ਨਾਲ ਸ਼ਾਂਤੀ ਸਥਾਪਿਤ ਕਰਨ ਵਿੱਚ ਅਹਿਮ ਭੂਮਿਕਾ ਨਿਭਾਈ, ਜਿੱਥੇ ਪਹਿਲਾਂ ਬਹੁਤ ਹਿੰਸਾ ਹੁੰਦੀ ਸੀ। ਉਸਨੇ ਹਥਿਆਰਾਂ ਦੀ ਬਜਾਏ ਗੱਲਬਾਤ ਅਤੇ ਵਿਸ਼ਵਾਸ ਦਾ ਰਾਹ ਅਪਣਾਇਆ, ਜਿਵੇਂ ਬਾਬਾ ਫਤਿਹ ਸਿੰਘ ਨੇ ਸਿਖਾਇਆ ਸੀ ਕਿ ਸਮਝ ਨਾਲ ਵੱਡੀਆਂ ਤੋਂ ਵੱਡੀਆਂ ਸਮੱਸਿਆਵਾਂ ਹੱਲ ਹੋ ਸਕਦੀਆਂ ਹਨ। ਉਸ ਦੀ ਇਸ ਨੀਤੀ ਨੂੰ ਬਹੁਤ ਸਰਾਹਿਆ ਗਿਆ ਅਤੇ ਉਹ ਇੱਕ ਵੱਡਾ ਅਧਿਕਾਰੀ ਬਣ ਗਿਆ। ਆਪਣੇ ਫੌਜੀ ਜੀਵਨ ਦੌਰਾਨ ਅਹਿਮਦ ਖਾਨ ਦੀਆਂ ਪੋਸਟਾਂ ਵੱਖ-ਵੱਖ ਦੂਰ ਦੁਰਾਡੇ ਦੇ ਇਲਾਕਿਆਂ ਵਿੱਚ ਹੁੰਦੀਆਂ ਰਹਿੰਦੀਆਂ। ਉਹ ਹਮੇਸ਼ਾ Tehran ਦੇ ਗੁਰਦੁਆਰਾ ਸਾਹਿਬ ਬਾਰੇ ਸੁਣਦਾ ਅਤੇ ਉਸ ਨੂੰ ਉੱਥੇ ਜਾਣ ਦੀ ਬਹੁਤ ਇੱਛਾ ਸੀ, ਖਾਸ ਕਰਕੇ ਬਾਬਾ ਫਤਿਹ ਸਿੰਘ ਦੁਆਰਾ ਦੱਸੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦੀ। ਉਸ ਨੂੰ ਲੱਗਦਾ ਕਿ ਉਸ ਦੀ ਜ਼ਿੰਦਗੀ ਵਿੱਚ ਜੋ ਵੀ ਚੰਗਾ ਹੋਇਆ ਹੈ, ਉਹ ਬਾਬਾ ਫਤਿਹ ਸਿੰਘ ਦੀਆਂ ਅਸੀਸਾਂ ਅਤੇ ਗੁਰਦੁਆਰੇ ਦੇ ਲੰਗਰ ਦੀ ਬਰਕਤ ਕਰਕੇ ਸੀ। ਪਰ ਉਸ ਦੀਆਂ ਡਿਊਟੀਆਂ ਇੰਨੀਆਂ ਜ਼ਿਆਦਾ ਸਨ ਕਿ ਉਸ ਨੂੰ ਕਦੇ Tehran ਆਉਣ ਦਾ ਮੌਕਾ ਨਹੀਂ ਮਿਲਿਆ। ਉਸਨੇ ਕਈ ਵਾਰ ਬਾਬਾ ਫਤਿਹ ਸਿੰਘ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਦੇ ਦੁਬਾਰਾ ਉਸ ਰਾਹ ਤੋਂ ਨਹੀਂ ਲੰਘੇ।
ਹਾਲਾਂਕਿ ਬਾਬਾ ਫਤਿਹ ਸਿੰਘ ਦੀ ਯਾਦ ਅਤੇ ਉਹਨਾਂ ਦੀਆਂ ਸਿੱਖਿਆਵਾਂ ਹਮੇਸ਼ਾ ਉਸ ਦੇ ਦਿਲ ਵਿੱਚ ਤਾਜ਼ਾ ਰਹੀਆਂ। ਅੱਜ ਕਈ ਦਹਾਕਿਆਂ ਬਾਅਦ ਜਨਰਲ ਅਹਿਮਦ ਖਾਨ ਨੂੰ Tehran ਦੇ ਵਿੱਚ ਇੱਕ ਉੱਚ ਅਹੁਦੇ ਤੇ ਤਾਇਨਾਤ ਕੀਤਾ ਗਿਆ। ਇਹ ਉਸ ਦੇ ਲਈ ਇੱਕ ਮੌਕਾ ਸੀ ਉਸ ਪਵਿੱਤਰ ਸਥਾਨ ਤੇ ਜਾਣ ਦਾ, ਜਿਸ ਬਾਰੇ ਉਸਨੇ ਕਦੇ ਇੰਨੇ ਸਾਲਾਂ ਤੋਂ ਸੁਣਿਆ ਸੀ ਅਤੇ ਜਿੱਥੋਂ ਸ਼ਾਇਦ ਉਸ ਦੀ ਜ਼ਿੰਦਗੀ ਨੂੰ ਨਵੀਂ ਦਿਸ਼ਾ ਮਿਲੀ ਸੀ। ਉਹ ਜਾਣਦਾ ਸੀ ਕਿ Tehran ਦਾ ਗੁਰਦੁਆਰਾ ਸਾਹਿਬ ਭਾਈ ਗੰਗਾ ਸਿੰਘ ਸਭਾ ਦੁਆਰਾ 1941 ਵਿੱਚ ਸਥਾਪਿਤ ਕੀਤਾ ਗਿਆ, ਇੱਕ ਅਜਿਹਾ ਸਥਾਨ ਜਿੱਥੇ ਬਾਬਾ ਫਤਿਹ ਸਿੰਘ ਵਰਗੇ ਸੰਤ ਮਹਾਂਪੁਰਸ਼ ਅਕਸਰ ਆਇਆ ਕਰਦੇ ਸਨ। ਉਸ ਨੂੰ ਉਮੀਦ ਸੀ ਕਿ ਸ਼ਾਇਦ ਇੱਥੇ ਉਸ ਨੂੰ ਬਾਬਾ ਫਤਿਹ ਸਿੰਘ ਦੀ ਕੋਈ ਯਾਦ ਜਾਂ ਉਹਨਾਂ ਦੀਆਂ ਕੋਈ ਸਿੱਖਿਆਵਾਂ ਦੀ ਗੂੰਜ ਮਿਲੇਗੀ। ਉਸ ਦਾ ਇੱਥੇ ਆਉਣਾ ਅਚਾਨਕ ਨਹੀਂ ਸੀ, ਸਗੋਂ ਇੱਕ ਲੰਬੇ ਸਮੇਂ ਦੀ ਇੱਛਾ ਦਾ ਫਲ ਸੀ ਜੋ ਹੁਣ ਪੂਰੀ ਹੋਣ ਵਾਲੀ ਸੀ। ਜਨਰਲ ਅਹਿਮਦ ਖਾਨ ਆਪਣੀਆਂ ਅੱਖਾਂ ਵਿੱਚ ਪੁਰਾਣੀਆਂ ਯਾਦਾਂ ਦੀ ਚਮਕ ਲਿਆਏ ਭਾਈ ਜਸਵਿੰਦਰ ਸਿੰਘ ਮੁੜਿਆ। ਉਸ ਦੇ ਚਿਹਰੇ ਤੇ ਹੁਣ ਕੋਈ ਡਰ ਜਾਂ ਸ਼ੱਕ ਨਹੀਂ ਸੀ, ਸਗੋਂ ਇੱਕ ਅਜਿਹੀ ਸ਼ਰਧਾ ਅਤੇ ਦ੍ਰਿੜਤਾ ਸੀ। ਉਹ ਜਾਣਦਾ ਸੀ ਕਿ ਉਸ ਨੂੰ ਕੀ ਕਰਨਾ ਹੈ। ਉਹ ਉਸੇ ਲੰਗਰ ਹਾਲ ਵਿੱਚ ਬੈਠਾ ਸੀ ਜਿੱਥੇ ਕਈ ਭੁੱਖੇ ਬੱਚਿਆਂ ਨੂੰ ਉਸ ਦੇ ਵਾਂਗ ਪ੍ਰਸ਼ਾਦਾ ਨਸੀਬ ਹੁੰਦਾ ਹੈ, ਜਿਸ ਨੇ ਉਸ ਦੀ ਜ਼ਿੰਦਗੀ ਬਦਲੀ। ਭਾਵੇਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਾਇਦ ਉਹ ਪਹਿਲਾਂ ਨਹੀਂ ਆਇਆ, ਲੇਕਿਨ ਇਸ ਗੁਰਦੁਆਰਾ ਸਾਹਿਬ ਦਾ ਲੰਗਰ ਉਸ ਤੱਕ ਜ਼ਰੂਰ ਪਹੁੰਚ ਗਿਆ ਸੀ, ਇੱਕ ਗੁਰਸਿੱਖ ਦੇ ਮਾਧਿਅਮ ਰਾਹੀਂ, ਇੱਕ ਸੱਚੇ ਮਹਾਂਪੁਰਸ਼ ਦੇ ਮਾਧਿਅਮ ਰਾਹੀਂ। ਭਾਈ ਸਾਹਿਬ ਜਨਰਲ ਅਹਿਮਦ ਖਾਨ ਨੇ ਦੁਬਾਰਾ ਬੋਲਣਾ ਸ਼ੁਰੂ ਕੀਤਾ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਕੰਬਣੀ ਸੀ ਜੋ ਭਾਵਨਾਵਾਂ ਨਾਲ ਭਰੀ ਸੀ। ਮੈਂ ਅੱਜ ਜੋ ਕੁਝ ਵੀ ਹਾਂ, ਉਹ ਐਸੇ ਘਰ ਦੀ ਮਿੱਠੀ ਰੋਟੀ ਅਤੇ ਇਸ ਦੇ ਇੱਕ ਸੇਵਾਦਾਰ ਦੀਆਂ ਸਿੱਖਿਆਵਾਂ ਕਰਕੇ ਹਾਂ। ਅੱਜ ਤੋਂ ਬਹੁਤ ਸਾਲ ਪਹਿਲਾਂ ਜਦੋਂ ਮੈਂ ਭੁੱਖਾ ਸੀ, ਬੇਸਹਾਰਾ ਬੱਚਾ ਸੀ, ਤਾਂ ਇੱਕ ਸਿੱਖ ਬਾਬੇ ਨੇ ਮੈਨੂੰ ਲੰਗਰ ਛਕਾਇਆ, ਮੇਰੀ ਮਾਂ ਦਾ ਇਲਾਜ ਕਰਵਾਇਆ ਅਤੇ ਮੈਨੂੰ ਜ਼ਿੰਦਗੀ ਜਿਉਣ ਦਾ ਰਾਹ ਸਿਖਾਇਆ। ਉਸਨੇ ਮੈਨੂੰ ਦੱਸਿਆ ਕਿ ਗੁਰੂ ਘਰ ਹਰ ਕਿਸੇ ਲਈ ਹੈ ਅਤੇ ਇੱਥੇ ਕੋਈ ਭੇਦਭਾਵ ਨਹੀਂ। ਉਹਨਾਂ ਨੇ ਮੈਨੂੰ ਸੇਵਾ, ਨਿਮਰਤਾ ਅਤੇ ਇਨਸਾਨੀਅਤ ਦਾ ਪਾਠ ਪੜ੍ਹਾਇਆ। ਅੱਜ ਮੈਂ ਜਨਰਲ ਅਹਿਮਦ ਖਾਨ ਬਣ ਕੇ ਇੱਥੇ ਖੜ੍ਹਾ ਹਾਂ ਤਾਂ ਇਹ ਉਸ ਬਾਬੇ ਦੀਆਂ ਅਸੀਸਾਂ ਅਤੇ ਇਸ ਗੁਰੂ ਘਰ ਦੀ ਬਰਕਤ ਕਰਕੇ ਹੈ। ਇਹ ਸੁਣ ਕੇ ਸੇਵਾਦਾਰ ਅਤੇ ਸੰਗਤਾਂ ਹੈਰਾਨ ਰਹਿ ਗਈਆਂ। ਉਹਨਾਂ ਨੂੰ ਪਹਿਲੀ ਵਾਰ ਜਨਰਲ ਦੇ ਇੱਥੇ ਆਉਣ ਦਾ ਅਸਲੀ ਕਾਰਨ ਸਮਝ ਆਇਆ। ਉਹਨਾਂ ਦਾ ਡਰ ਖੁਸ਼ੀ ਵਿੱਚ ਬਦਲ ਗਿਆ। ਜਨਰਲ ਅਹਿਮਦ ਖਾਨ ਨੇ ਫਿਰ ਆਪਣੀ ਆਵਾਜ਼ ਉੱਚੀ ਕੀਤੀ ਅਤੇ ਉਸ ਦੇ ਚਿਹਰੇ ਤੇ ਇੱਕ ਦ੍ਰਿੜ ਸੰਕਲਪ ਸੀ। ਮੇਰਾ ਹੁਕਮ ਹੈ, ਉਸਨੇ ਕਿਹਾ, ਕਿ ਅੱਜ ਤੋਂ Tehran ਦੇ ਇਸ ਗੁਰਦੁਆਰਾ ਸਾਹਿਬ ਨੂੰ ਸਰਕਾਰੀ ਪੱਧਰ ਤੇ ਘੱਟ ਗਿਣਤੀ ਧਾਰਮਿਕ ਸਥਾਨ ਵਜੋਂ ਵਿਸ਼ੇਸ਼ ਸੁਰੱਖਿਆ ਪ੍ਰਦਾਨ ਕੀਤੀ ਜਾਵੇਗੀ, ਤਾਂ ਜੋ ਇਸ ਤੇ ਕਿਸੇ ਕਿਸਮ ਦਾ ਹਮਲਾ ਜਾਂ ਵਿਤਕਰਾ ਨਾ ਹੋਵੇ। ਇਹ ਫੌਜੀ ਨਿਗਰਾਨੀ ਨਹੀਂ, ਸਗੋਂ ਸਰਕਾਰੀ ਸੁਰੱਖਿਆ ਕਰਮਚਾਰੀਆਂ ਦੁਆਰਾ ਸੁਰੱਖਿਅਤ ਰਹੇਗੀ, ਜੋ ਆਮ ਨਾਗਰਿਕ ਸੁਰੱਖਿਆ ਪ੍ਰਬੰਧਾਂ ਦਾ ਹਿੱਸਾ ਹੋਵੇਗੀ। ਕੋਈ ਵੀ ਫੌਜੀ ਗੁਰਦੁਆਰੇ ਦੇ ਅੰਦਰ ਵਰਦੀ ਵਿੱਚ ਦਾਖਲ ਨਹੀਂ ਹੋਵੇਗਾ, ਸਗੋਂ ਸਾਰੇ ਇੱਥੋਂ ਦੇ ਨਿਯਮਾਂ ਦਾ ਪਾਲਣ ਕਰਨਗੇ। ਉਸਨੇ ਅੱਗੇ ਕਿਹਾ, ਗੁਰਦੁਆਰੇ ਦੇ ਅੰਦਰੂਨੀ ਮਾਮਲਿਆਂ ਵਿੱਚ ਕੋਈ ਵੀ ਸਰਕਾਰੀ ਜਾਂ ਫੌਜੀ ਦਖਲਅੰਦਾਜ਼ੀ ਨਹੀਂ ਹੋਵੇਗੀ, ਸਗੋਂ ਇਸ ਦਾ ਪੂਰਾ ਸਤਿਕਾਰ ਕੀਤਾ ਜਾਵੇਗਾ। ਲੰਗਰ ਸੇਵਾ ਲਈ ਜਨਰਲ ਨੇ ਆਪਣੀ ਆਵਾਜ਼ ਹੋਰ ਨਰਮ ਕਰਦਿਆਂ ਕਿਹਾ, ਮੈਂ ਖੁਦ ਅਤੇ ਮੇਰੇ ਕੁਝ ਭਰੋਸੇਯੋਗ ਅਧਿਕਾਰੀ ਅਤੇ ਜਵਾਨ ਨਿੱਜੀ ਤੌਰ ਤੇ ਨਿਯਮਤ ਤੌਰ ਤੇ ਜਿੰਨਾ ਚਿਰ ਅਸੀਂ ਇੱਥੇ ਹਾਂ, ਓਨਾ ਚਿਰ ਲੰਗਰ ਲਈ ਸੇਵਾ ਵਿੱਚ ਹਿੱਸਾ ਪਾਉਣ ਆਵਾਂਗੇ। ਇਹ ਕੋਈ ਲਾਜ਼ਮੀ ਫੌਜੀ ਹੁਕਮ ਨਹੀਂ, ਸਗੋਂ ਸਾਡੀ ਨਿੱਜੀ ਸ਼ਰਧਾ ਅਤੇ ਵਚਨਬੱਧਤਾ ਹੋਵੇਗੀ। ਲੰਗਰ ਲਈ ਜ਼ਰੂਰੀ ਰਾਸ਼ਨ, ਸਬਜ਼ੀਆਂ ਅਤੇ ਹੋਰ ਸਮਾਨ ਲਈ ਮੈਂ ਆਪਣੇ ਨਿੱਜੀ ਫੰਡਾਂ ਵਿੱਚੋਂ ਜਾਂ ਆਪਣੇ ਪ੍ਰਭਾਵ ਦੀ ਵਰਤੋਂ ਕਰਕੇ ਚੈਰੀਟੇਬਲ ਸੰਸਥਾਵਾਂ ਅਤੇ ਅਮੀਰ ਵਪਾਰੀਆਂ ਤੋਂ ਦਾਨ ਦਾ ਪ੍ਰਬੰਧ ਕਰਾਂਗਾ। ਵੈਸੇ ਤੁਹਾਡੇ ਧਰਮ ਦੇ ਵਿੱਚ ਕਦੇ ਵੀ ਸਾਡੇ ਫੰਡ ਦੀ ਕੋਈ ਖਾਸ ਜ਼ਰੂਰਤ ਨਹੀਂ, ਲੇਕਿਨ ਫਿਰ ਵੀ ਇੰਨੀ ਕੁ ਸੇਵਾ ਮੈਂ ਕਰਨੀ ਚਾਹਾਂਗਾ। ਇਹ ਦਾਨ ਨਹੀਂ, ਸਗੋਂ ਮੇਰੀ ਭੇਟਾ ਹੈ। ਅੱਗੋਂ ਉਸਨੇ ਕਿਹਾ, ਜੇਕਰ ਤੁਹਾਨੂੰ ਕਿਸੇ ਵੀ ਸਮੇਂ ਲੰਗਰ ਦੇ ਪ੍ਰਬੰਧ ਜਾਂ ਗੁਰਦੁਆਰੇ ਦੇ ਪ੍ਰਬੰਧ ਵਿੱਚ ਕੋਈ ਵੀ ਕਮੀ ਮਹਿਸੂਸ ਹੋਵੇ ਤਾਂ ਤੁਸੀਂ ਸਿੱਧੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੈਂ ਹਰ ਸੰਭਵ ਮਦਦ ਕਰਾਂਗਾ ਜਿੰਨਾ ਚਿਰ ਮੇਰੀ ਡਿਊਟੀ Tehran ਰਹਿੰਦੀ ਹੈ। ਇਹ ਹੁਕਮ ਸੁਣ ਕੇ ਸੇਵਾਦਾਰ ਅਤੇ ਸੰਗਤਾਂ ਦੀਆਂ ਅੱਖਾਂ ਵਿੱਚੋਂ ਖੁਸ਼ੀ ਦੇ ਹੰਝੂ ਵਹਿ ਤੁਰੇ, ਕਿਉਂਕਿ Iran ਵਰਗੇ ਮੁਲਕ ਦੇ ਵਿੱਚ ਇਹੋ ਜਿਹਾ ਹੁਕਮ ਸੁਣਨਾ, ਇਹੋ ਜਿਹੀ ਗੱਲ ਸੁਣਨੀ ਸ਼ਾਇਦ ਹੀ ਕਿਸੇ ਨੇ ਸੁਪਨੇ ਵਿੱਚ ਸੋਚੀ ਹੋਵੇਗੀ। ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਲੰਬੇ ਸਮੇਂ ਦਾ ਡਰ ਅਚਾਨਕ ਇੰਨੀ ਵੱਡੀ ਖੁਸ਼ੀ ਵਿੱਚ ਬਦਲ ਜਾਵੇਗਾ। ਭਾਈ ਜਸਵਿੰਦਰ ਸਿੰਘ ਨੇ ਅੱਗੇ ਵਧ ਕੇ ਜਨਰਲ ਅਹਿਮਦ ਖਾਨ ਦਾ ਹੱਥ ਫੜ ਲਿਆ ਅਤੇ ਉਹਨਾਂ ਦਾ ਧੰਨਵਾਦ ਕੀਤਾ। ਉਹਨਾਂ ਦੇ ਸ਼ਬਦਾਂ ਵਿੱਚ ਇੱਕ ਅਥਾਹ ਸ਼ਰਧਾ ਅਤੇ ਪਿਆਰ ਸੀ। ਜਨਰਲ ਸਾਹਿਬ, ਭਾਈ ਜਸਵਿੰਦਰ ਸਿੰਘ ਨੇ ਭਰੇ ਗਲੇ ਨਾਲ ਕਿਹਾ, ਤੁਸੀਂ ਅੱਜ ਸਾਡਾ ਸਾਰਿਆਂ ਦਾ ਦਿਲ ਜਿੱਤ ਲਿਆ ਹੈ। ਤੁਹਾਡਾ ਇਹ ਫੈਸਲਾ Iran ਦੇ ਵਿੱਚ ਸਿੱਖ ਕੌਮ ਲਈ ਇੱਕ ਨਵੀਂ ਜ਼ਿੰਦਗੀ ਹੈ। ਅੱਜ ਤੁਸੀਂ ਸਾਬਤ ਕਰ ਦਿੱਤਾ ਕਿ ਸੱਚੀ ਇਨਸਾਨੀਅਤ ਧਰਮ ਦੀ ਹੱਦਾਂ ਤੋਂ ਕਿਤੇ ਉੱਪਰ ਹੈ। ਜਨਰਲ ਅਹਿਮਦ ਖਾਨ ਦੇ ਚਿਹਰੇ ਤੇ ਇੱਕ ਸੰਤੁਸ਼ਟੀ ਅਤੇ ਮੁਸਕਾਨ ਸੀ। ਉਸਨੇ ਕਿਹਾ, ਮੈਂ ਸਿਰਫ ਆਪਣਾ ਕਰਜ਼ ਉਤਾਰਿਆ ਹੈ ਭਾਈ ਸਾਹਿਬ। ਇਹ ਗੁਰੂ ਘਰ, ਇਹ ਲੰਗਰ ਅਤੇ ਬਾਬਾ ਫਤਿਹ ਸਿੰਘ ਵਰਗੇ ਇਨਸਾਨ ਅੱਜ ਵੀ ਮੇਰੀ ਜ਼ਿੰਦਗੀ ਦੇ ਸਭ ਤੋਂ ਵੱਡੇ ਪ੍ਰੇਰਣਾ ਸਰੋਤ ਹਨ। ਮੇਰੀ ਜ਼ਿੰਦਗੀ ਵਿੱਚ ਜੋ ਵੀ ਚੰਗਾ ਹੋਇਆ, ਉਹ ਐਸੇ ਘਰ ਦੀਆਂ ਅਸੀਸਾਂ ਕਰਕੇ ਹੋਇਆ ਹੈ। ਮੈਂ ਚਾਹੁੰਦਾ ਹਾਂ ਕਿ ਇੱਥੇ ਸ਼ਾਂਤੀ ਅਤੇ ਸੇਵਾ ਦਾ ਸੰਦੇਸ਼ ਪੂਰੇ Iran ਵਿੱਚ ਫੈਲੇ। ਜਨਰਲ ਅਹਿਮਦ ਖਾਨ ਦੇ ਇਸ ਅਜੀਬ ਹੁਕਮ ਦੀ ਖਬਰ ਸੁਣ ਕੇ ਪੂਰੇ Tehran ਦੇ ਵਿੱਚ, ਫਿਰ ਪੂਰੇ Iran ਦੇ ਵਿੱਚ ਸਾਰੇ ਪਾਸੇ ਗੱਲਾਂ ਫੈਲ ਗਈਆਂ। ਸ਼ੁਰੂ ਦੇ ਵਿੱਚ ਕਈ ਫੌਜੀ ਅਧਿਕਾਰੀ ਅਤੇ ਕੁਝ ਕੱਟੜ ਧਾਰਮਿਕ ਆਗੂਆਂ ਵਿੱਚੋਂ ਇਸ ਫੈਸਲੇ ਪ੍ਰਤੀ ਸ਼ੰਕਾ ਅਤੇ ਹੈਰਾਨੀ ਸੀ। ਉਹਨਾਂ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਈਰਾਨੀ ਫੌਜ ਦਾ ਵੱਡਾ ਅਧਿਕਾਰੀ ਘੱਟ ਗਿਣਤੀ ਧਾਰਮਿਕ ਸਥਾਨ ਲਈ ਇੰਨਾ ਵਚਨਬੱਧ ਕਿਉਂ ਹੈ। ਇੱਕ ਮੀਟਿੰਗ ਦੇ ਵਿੱਚ ਜਨਰਲ ਅਹਿਮਦ ਖਾਨ ਨੇ ਆਪਣੇ ਕੁਝ ਸੀਨੀਅਰ ਅਧਿਕਾਰੀਆਂ ਦੇ ਸਵਾਲਾਂ ਦਾ ਸਾਹਮਣਾ ਕੀਤਾ। ਜਨਰਲ ਸਾਹਿਬ, ਇੱਕ ਅਧਿਕਾਰੀ ਨੇ ਪੁੱਛਿਆ, ਕੀ ਇਹ ਕਦਮ ਸਾਡੇ ਧਾਰਮਿਕ ਅਸੂਲਾਂ ਦੇ ਵਿਰੁੱਧ ਨਹੀਂ? ਕੀ ਇਸ ਤਰ੍ਹਾਂ ਇਸਲਾਮ ਧਰਮ ਖਤਰੇ ਵਿੱਚ ਨਾ ਆਵੇਗਾ? ਜਨਰਲ ਅਹਿਮਦ ਖਾਨ ਨੇ ਸ਼ਾਂਤੀ ਨਾਲ ਜਵਾਬ ਦਿੱਤਾ, ਮੇਰੇ ਦੋਸਤੋ, ਇਹ ਕਦਮ ਸਾਡੇ ਧਰਮ ਦੇ ਸਭ ਤੋਂ ਵੱਡੇ ਮਹਾਨ ਅਸੂਲਾਂ ਦੇ ਅਨੁਕੂਲ ਹੈ, ਦਇਆ, ਸੇਵਾ ਅਤੇ ਮਨੁੱਖਤਾ ਦੀ ਮਦਦ। ਮੈਂ ਆਪਣੀ ਜ਼ਿੰਦਗੀ ਵਿੱਚ ਇਹੀ ਸਿੱਖਿਆ ਹੈ ਕਿ ਜਦੋਂ ਤੁਸੀਂ ਕਿਸੇ ਭੁੱਖੇ ਨੂੰ ਭੋਜਨ ਦਿੰਦੇ ਹੋ, ਜਦੋਂ ਕਿਸੇ ਬਿਮਾਰ ਦੀ ਸੇਵਾ ਕਰਦੇ ਹੋ ਜਾਂ ਕਿਸੇ ਧਾਰਮਿਕ ਸਥਾਨ ਤੇ, ਭਾਵੇਂ ਤੁਹਾਡਾ ਹੈ ਜਾਂ ਤੁਹਾਡਾ ਨਹੀਂ, ਸੇਵਾ ਕਰਦੇ ਹੋ, ਤਾਂ ਤੁਸੀਂ ਅੱਲਾਹ ਨੂੰ ਖੁਸ਼ ਕਰਦੇ ਹੋ। ਇਹ ਗੁਰਦੁਆਰਾ ਸਾਹਿਬ ਲੰਗਰ ਚਲਾਉਂਦਾ ਹੈ, ਬਿਨਾਂ ਕਿਸੇ ਭੇਦਭਾਵ ਦੇ ਸਭ ਨੂੰ ਭੋਜਨ ਦਿੰਦਾ ਹੈ। ਕੀ ਇਹ ਸਾਡੇ ਇਸਲਾਮੀ ਸਿਧਾਂਤ ਜ਼ਕਾਤ ਅਤੇ ਖੈਰਾਤ ਤੋਂ ਵੱਖਰਾ ਹੈ? ਨਹੀਂ, ਇਹ ਤਾਂ ਸੇਵਾ ਦੀ ਉੱਚਤਮ ਮਿਸਾਲ ਹੈ। ਉਸਨੇ ਆਪਣੀ ਨਿੱਜੀ ਕਹਾਣੀ ਨੂੰ ਵੀ ਉਹਨਾਂ ਨਾਲ ਸਾਂਝਾ ਕੀਤਾ, ਕਿਵੇਂ ਇੱਕ ਸਿੱਖ ਬਾਬਾ ਨੇ ਉਸ ਨੂੰ ਮੁਸ਼ਕਲ ਸਮੇਂ ਦੇ ਵਿੱਚ ਮਦਦ ਕੀਤੀ ਅਤੇ ਕਿਵੇਂ ਉਸ ਲੰਗਰ ਦੀ ਰੋਟੀ ਨੇ ਉਸ ਦੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੱਤਾ। ਉਸ ਦੀ ਗੱਲ ਸੁਣ ਕੇ ਅਧਿਕਾਰੀ ਸ਼ਾਂਤ ਹੋ ਗਏ ਅਤੇ ਉਹਨਾਂ ਵਿੱਚੋਂ ਕੁਝ ਨੇ ਪ੍ਰੇਰਣਾ ਵੀ ਲਈ। ਹਾਂਜੀ ਸਾਧ ਸੰਗਤ ਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਕੀ ਕਹਿਣਾ ਚਾਹੋਗੇ ਜਨਰਲ ਬਾਰੇ? ਕੀ ਕਹਿਣਾ ਚਾਹੋਗੇ ਬਾਬਾ ਫਤਿਹ ਸਿੰਘ ਬਾਰੇ? ਉਹੋ ਜਿਹੇ ਇਨਸਾਨ ਜੋ ਸਿੱਖ ਧਰਮ ਨੂੰ ਵਿਦੇਸ਼ਾਂ ਦੇ ਵਿੱਚ ਚੜ੍ਹਦੀ ਕਲਾ ਵਿੱਚ ਲੈ ਕੇ ਜਾਂਦੇ ਹਨ। ਇਹੋ ਜਿਹੇ ਮਹਾਂਪੁਰਸ਼ਾਂ ਕਰਕੇ ਹੈ ਵੀ ਅੱਜ ਸਿੱਖ ਧਰਮ ਜਿਹੜਾ ਹੈ ਚਾਰੇ ਪਾਸੇ ਵੱਡੇ ਵੱਡੇ ਦੇਸ਼ਾਂ ਵਿੱਚ, ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਆਪਣੇ ਝੰਡੇ ਕਬੂਲ ਕਰ ਰਿਹਾ ਹੈ, ਕਿਉਂਕਿ ਆਮ ਲੋਕ ਜਦੋਂ ਦੇਖਦੇ ਹਨ ਵੀ ਇਸ ਧਰਮ ਦੇ ਇਨਸਾਨ ਕਿੰਨੇ ਵਧੀਆ ਹਨ, ਸਾਰਿਆਂ ਦੀ ਸੇਵਾ ਕਰਦੇ ਹਨ, ਲੰਗਰ ਚਲਾਉਂਦੇ ਹਨ ਅਤੇ ਭੇਦਭਾਵ ਨਹੀਂ ਕਰਦੇ, ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਜਾਤੀਵਾਦ ਤੋਂ, ਬਿਨਾਂ ਕਿਸੇ ਰੰਗ ਭੇਦ ਤੋਂ ਇਹ ਸੇਵਾ ਕਰਦੇ ਹਨ, ਤਾਂ ਸਾਰੇ ਜਣੇ ਖੁਸ਼ ਹੁੰਦੇ ਹਨ। ਸਾਰਿਆਂ ਦੇ ਮਨਾਂ ਵਿੱਚ ਸਿੱਖੀ ਪ੍ਰਤੀ ਅਟੁੱਟ ਸ਼ਰਧਾ ਆਉਂਦੀ ਹੈ। ਇੱਥੇ ਹੀ ਜੇਕਰ ਜਰਨਲ ਨੂੰ ਉਸ ਸਮੇਂ ਬਚਪਨ ਦੇ ਵਿੱਚ ਕੋਈ ਇਹੋ ਜਿਹਾ ਸਿੱਖ ਮਿਲਿਆ ਹੁੰਦਾ, ਕੋਈ ਇਹੋ ਜਿਹਾ ਬੰਦਾ ਮਿਲਿਆ ਹੁੰਦਾ ਜਿਹੜਾ ਕਿ ਉਸਦੇ ਜੀਵਨ ਨੂੰ ਹੋਰ ਔਖਾ ਕਰਦਾ ਜਾਂ ਕੋਈ ਮੁਸ਼ਕਲ ਖੜ੍ਹੀ ਕਰਦਾ, ਜਿਵੇਂ ਕਿ ਅੱਜ ਕੱਲ੍ਹ ਆਪਾਂ ਕਈ ਘੜਮ ਚੌਧਰੀ ਦੇਖਦੇ ਹਾਂ, ਤਾਂ ਉਹਨਾਂ ਵਿੱਚ ਸ਼ਾਇਦ ਉਹ ਸ਼ਰਧਾ ਨਾ ਉੱਭਰਦੀ। ਉਹ ਅੱਜ ਸਿੱਖ ਸਥਾਨਾਂ ਦੇ ਪ੍ਰਤੀ ਇੰਨਾ ਸ਼ਰਧਾਵਾਨ ਨਾ ਬਣਦਾ, Iran ਦੇ ਉਸ ਗੁਰਦੁਆਰੇ ਦੇ ਵਿੱਚ ਨਮਸਕਾਰ ਕਰਨ ਨਾ ਜਾਂਦਾ। ਹਾਂਜੀ ਦੋਸਤੋ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ? ਕੀ ਕਹਿਣਾ ਚਾਹੋਗੇ ਤੁਸੀਂ ਉਸ ਬਾਰੇ? ਹਾਂਜੀ, ਜੇਕਰ ਚੈਨਲ ਤੇ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ। ਜੇਕਰ ਵੀਡੀਓ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੁਸੀਂ ਇਸ ਨੂੰ WhatsApp ਦੇ ਉੱਪਰ ਸਟੇਟਸ ਵੀ ਲਗਾ ਸਕਦੇ ਹੋ। ਸਾਧ ਸੰਗਤ ਜੀ, ਦਿਓ ਸਾਨੂੰ ਇਜਾਜ਼ਤ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।